ਬੰਗਲਾਦੇਸ਼ ਜਿਹਾਦੀ ਮੁਰਦਾਬਾਦ, ਮੁਰਦਾਬਾਦ। ਬੰਗਲਾਦੇਸ਼ ਜਿਹਾਦੀ ਮੁਰਦਾਬਾਦ, ਮੁਰਦਾਬਾਦ। ਬੰਗਲਾਦੇਸ਼ ਸਰਕਾਰ ਮੁਰਦਾਬਾਦ, ਮੁਰਦਾਬਾਦ। ਬੰਗਲਾਦੇਸ਼ ਆਰਮੀ ਮੁਰਦਾਬਾਦ, ਮੁਰਦਾਬਾਦ। ਬੰਗਲਾਦੇਸ਼ ਆਰਮੀ ਮੁਰਦਾਬਾਦ।
ਤਾਂ ਆਪਾਂ ਅੱਜ ਉਹਨਾਂ ਦਾ ਜੇ ਸਾਥ ਦੇਵਾਂਗੇ ਤਾਂ ਇਹ ਬਹੁਤ ਵੱਡਾ ਪੁੰਨ ਦਾ ਕੰਮ ਆ। ਤਾਂ ਸਾਰਿਆਂ ਦਾ ਮੈਂ, ਸਾਡੇ ਬਾਊ ਜਗਦੀਸ਼ ਜਵੈਲਰ ਜੀ ਆਏ ਆ, ਰਕੇਸ਼ ਗੁਪਤਾ ਜੀ, ਰਾਜਕੁਮਾਰ ਸੂਰੀ ਜੀ, ਪ੍ਰਦੀਪ ਸੂਦ ਜੀ, ਆਪਣੇ ਵਿਨੇ ਗੁਪਤਾ ਜੀ, ਬਲਦੇਵ ਸਿੰਘ ਜੀ ਤੇ ਪਿੱਛੇ ਕ੍ਰਿਸ਼ਨ ਭਾਰਦਵਾਜ ਜੀ, ਵਰਿੰਦਰ ਸ਼ਰਮਾ ਜੀ, ਇਹ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹ ਆਪਾਂ ਹੁਣ ਅੱਗੇ ਜਾਂਦੇ ਹੋਏ ਨਾਅਰੇ ਲਾਉਂਦੇ।
ਮੁਰਦਾਬਾਦ, ਮੁਰਦਾਬਾਦ।
ਬੰਗਲਾਦੇਸ਼ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੰਗਲਾਦੇਸ਼ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੰਗਲਾਦੇਸ਼ ਆਰਮੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੰਗਲਾਦੇਸ਼ ਆਰਮੀ ਮੁਰਦਾਬਾਦ।
ਮੁਰਦਾਬਾਦ।
ਸ਼ਹਿਰ ਵਾਸੀਆਂ ਵੱਲੋਂ, ਸ਼੍ਰੀ ਹਨੂੰਮਾਨ ਸੇਵਾ ਦਲ ਵੱਲੋਂ, ਅਮਰਤ ਭਵਾਨੀ ਸੇਵਾ ਦਲ, ਕ੍ਰਿਸ਼ਨ ਸੇਵਾ ਸਮਿਤੀ, ਸਾਰੇ ਡਾਕਟਰ ਸਾਹਿਬ ਆ ਸਾਡੇ ਗੁਰਵਿੰਦਰ ਸੋਹੀ ਜੀ, ਸਾਰਿਆਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਜਿਹੜਾ ਬੰਗਲਾਦੇਸ਼ ਦੇ ਵਿੱਚ ਘੱਟ ਗਿਣਤੀ ਹਿੰਦੂ ਭਾਈਚਾਰੇ ਤੇ ਜ਼ੁਲਮ ਹੋ ਰਿਹਾ, ਹੈਵਾਨੀਅਤ ਹੋ ਰਹੀ ਆ, ਉਹਦੇ ਰੋਸ ਪ੍ਰਦਰਸ਼ਨ ਅਸੀਂ ਕੀਤਾ। ਅਸੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਬੰਗਲਾਦੇਸ਼ ਸਰਕਾਰ ਨੂੰ ਚੇਤਾਵਨੀ ਜਾਰੀ ਕਰੋ ਵੀ ਇਹ ਘੱਟ ਗਿਣਤੀਆਂ ਦੇ ਉੱਥੇ ਹਿੰਦੂਆਂ ਤੇ ਜਿਹੜਾ ਅਤਿਆਚਾਰ ਇਹ ਬੰਦ ਕਰਨ। ਜੇ ਨਹੀਂ ਕਰਦੇ ਤਾਂ ਭਾਰਤ ਸਰਕਾਰ ਨੂੰ ਜੇ ਐਕਸ਼ਨ ਵੀ ਲੈਣਾ ਪੈਂਦਾ ਉਹ ਵੀ ਲਵੇ ਤੇ ਇਹਨਾਂ ਦੀ ਸਹਾਇਤਾ ਬੰਦ ਕਰੇ। ਇਹ ਜਿਹਾਦੀਆਂ ਨੂੰ ਮਾਨਵਤਾ ਦੇ ਤੌਰ ਤੇ ਕਾਹਦੀ ਸਹਾਇਤਾ ਦੇਣੀ ਆ? ਕਾਹਦੇ ਅਸੀਂ ਸਸਤੀਆਂ ਚੀਜ਼ਾਂ ਇਹਨਾਂ ਨੂੰ ਉਪਲਬਧ ਕਰਾਉਂਦੇ ਹਾਂ? ਇਹਨਾਂ ਨੂੰ ਬੰਦ ਕਰੋ, ਇਹਨਾਂ ਨੂੰ ਅਕਲ ਆਵੇ। ਸਾਡੇ ਘੱਟ ਗਿਣਤੀ ਉੱਥੇ ਜਿਹੜੇ ਹੈ ਬੋਧ ਆ, ਹਿੰਦੂ ਆ, ਸਿੱਖ ਭਾਈਚਾਰਾ, ਉਹਨਾਂ ਦੀ ਸਾਰਿਆਂ ਦੀ ਸੁਰੱਖਿਆ ਦੀ ਸੁਨਿਸ਼ਚਿਤਤਾ ਕਰੇ ਭਾਰਤ ਸਰਕਾਰ, ਇਹ ਮੰਗ ਕਰਦੇ ਹਾਂ ਅਸੀਂ। ਇਸ ਲਈ ਇਹ ਰੋਸ ਮਾਰਚ ਅੱਜ ਸਾਰੇ ਸਰਹਿੰਦ ਦੇ ਵਿੱਚ ਕੱਢਿਆ।